ਸਾਥੀਓ, ਮੈਂ ਤੁਹਾਡਾ ਆਪਣਾ Ranjit Kalsi, check post news channel ਤੋਂ। ਆਪਾਂ ਪਹੁੰਚੇ ਹਾਂ ਚੂਹੜਪੁਰ ਵਿਖੇ ਤੇ ਜਿਹੜਾ ਪਿਛਲੇ ਦਿਨੀ ਗੁਰੂ ਰਵਿਦਾਸ ਪਾਰਕ ਨੂੰ ਲੈ ਕੇ ਇੱਕ ਵਿਵਾਦ ਛਿੜਿਆ ਹੋਇਆ ਹੈ ਐਸਸੀ ਔਰ ਜਨਰਲ ਦੇ ਵਿੱਚ। ਯਾਨੀ ਕਿ ਇਹ ਜਿਹੜੀ ਪਾਰਕ ਆ, ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਜਿਹੜੀ ਆਲੇ ਦੁਆਲੇ ਦੇ ਲੋਕ ਆ ਉਹ ਪਾਰਕ ਦੀ ਦੇਖਭਾਲ ਕਰਦੇ ਨੇ, ਪਰ ਕੁਝ ਲੋਕਾਂ ਨੂੰ ਇਹ ਜਿਹੜੀ ਪਾਰਕ ਆ, ਇਹ ਪਾਰਕ 'ਚ ਜਿਹੜੀ ਲੋਕ ਆਣ ਕੇ ਬਹਿੰਦੇ ਨੇ ਜਾਂ ਆਲੇ ਦੁਆਲੇ ਜਿਹੜੀ ਸਫਾਈ ਰੱਖਣ ਲਈ ਤਤਪਰ ਰਹਿੰਦੇ ਨੇ, ਪਰ ਜਿਹੜੇ ਜਨਰਲ ਕੈਟਾਗਰੀ ਦੇ ਲੋਕ ਨੇ ਉਹ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਉਹ ਉਹ ਵੀ ਇਸ ਜ਼ਮੀਨ ਨੂੰ ਹੜੱਪਣਾ ਚਾਹੁੰਦੇ ਨੇ। ਇਹ ਜਿਹੜੀ ਜ਼ਮੀਨ ਆ, ਇੱਥੇ ਦੇ ਜਿਹੜੇ ਲੋਕ ਆ, ਬਸ਼ਿੰਦੇ ਨੇ, ਜਿਹੜੇ ਰਹਿੰਦੇ ਨੇ, ਉਹ ਦੱਬੇ ਤੇ ਕੁਚਲੇ ਹੋਏ ਲੋਕ ਨੇ। ਇਹਨਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ। ਕਈ ਵਾਰ ਵੀ ਇਹਨਾਂ ਨੇ ਪ੍ਰਸ਼ਾਸਨ ਦੇ ਕੋਲ ਵੀ ਆਪਣੀ ਮੰਗ ਰੱਖੀ ਕਿ ਜਿਹੜਾ ਸਾਨੂੰ ਇਹਦੇ ਬਾਰੇ ਕੋਈ ਇਨਸਾਫ ਦਵਾਇਆ ਜਾਵੇ, ਕਿ ਹਰ ਸਾਲ ਕੋਈ ਨਾ ਕੋਈ ਇਹਨਾਂ ਤੇ ਦਬਾਅ ਬਣਾਉਣ ਵਾਸਤੇ ਕੋਈ ਨਾ ਕੋਈ ਇਹੋ ਜਿਹਾ ਉੱਠਦਾ ਆ ਤੇ ਜਾਂ ਅਤਿਆਚਾਰ ਹੁੰਦੇ ਨੇ। ਪਰ ਜਿਹੜੀ ਇਹ ਪਾਰਕ ਆ, ਪਾਰਕ ਦੇ ਵਿੱਚ ਅਠਾਈ ਅਠਾਈ ਨਵੰਬਰ ਦੋ ਹਜ਼ਾਰ ਗਿਆਰਾਂ ਨੂੰ ਵਿਸ਼ਾ ਦਰਸ਼ਨ ਸਿੰਘ ਸ਼ਿਵਾਲਿਕ, ਜਿਹੜੇ ਮੌਜੂਦਾ ਐਮ ਐਲ ਏ ਸੀਗੇ, ਉਹਨਾਂ ਨੇ ਇਸ ਗੁਰੂ ਰਵਿਦਾਸ ਪਾਰਕ ਦਾ ਨੀਂਹ ਪੱਥਰ ਰੱਖਿਆ ਸੀਗਾ। ਪਰ ਆਪਾਂ ਦਿਖਾਉਂਦੇ ਹਾਂ ਕਿ ਜਿਹੜਾ ਉਹਨਾਂ ਨੇ ਨੀਂਹ ਪੱਥਰ ਰੱਖਿਆ ਗਿਆ ਵਾ, ਉਹ ਉਹਨਾਂ ਦੇ ਵਿੱਚ ਨਾਮ ਮਾਣਯੋਗ ਦਰਸ਼ਨ ਸਿੰਘ ਸ਼ਿਵਾਲਿਕ, ਜਿਹੜੇ ਕਿ ਮੌਜੂਦਾ ਐਮ ਐਲ ਏ ਤੋਂ ਸੀਗੇ, ਤੇ ਉਸ ਤੋਂ ਬਾਅਦ ਇਹਨਾਂ ਦੇ ਨਾਲ ਵਿਜੇ ਦਾਨਵ ਜੀ, ਜਿਹੜੇ ਚੇਅਰਮੈਨ ਦਲਿਤ ਵਿਕਾਸ ਬੋਰਡ ਦੇ, ਨਰੇਸ਼ ਧਿੰਗਾਣ ਜੀ, ਜਿਹੜੇ ਕਿ ਡਾਇਰੈਕਟਰ ਖਾਦੀ ਬੋਰਡ ਦੇ ਨਾਲ ਮੌਜੂਦ ਸੀਗੇ। ਪਰ ਇਹਨਾਂ ਇਹ ਜਿਹੜੇ ਇਹ ਜਿਹੜੇ ਮੰਤਰੀ ਰਹਿ ਚੁੱਕੇ ਨੇ, ਇਹ ਜਿਹੜੇ ਲੋਕ ਨੇ, ਇਹਨਾਂ ਦੀ ਵੀ ਇਹਨਾਂ ਦੀ ਰੱਖੀ ਗਈ ਗੱਲ ਨੂੰ ਵੀ ਟਿੱਚ ਨਹੀਂ ਜਾਣਦੇ। ਪਿਛਲੇ ਕਈ ਦਿਨਾਂ ਤੋਂ ਜਿਹੜਾ ਵਿਵਾਦ ਛਿੜਿਆ ਹੋਇਆ ਹੈ, ਉਹਨਾਂ ਨੂੰ ਲੈ ਕੇ ਦਿਨ ਨਹੀਂ ਰਾਤ ਨਹੀਂ ਜਿਹੜੇ ਲੋਕ ਧਰਨੇ ਤੇ ਬੈਠੇ ਹੋਏ ਨੇ ਇਨਸਾਫ ਲਈ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਪਰ ਜਿਹੜੀ ਜਿਹੜੇ ਲੋਕ ਆਵਾਜ਼ ਚੱਕਦੇ ਨੇ ਗੁਰੂ ਰਵਿਦਾਸ ਮਹਾਰਾਜ ਦੀ ਪਾਰਕ ਨੂੰ ਲੈ ਕੇ ਸਮਾਜ ਦੇ ਹਿੱਤ ਲਈ ਜੋ ਆਵਾਜ਼ ਚੱਕਦੇ ਨੇ, ਉਹ ਜਿਹੜੀ ਜਨਰਲ ਕੈਟਾਗਰੀ ਦੇ ਲੋਕ ਨੇ ਉਹ ਉਹਨਾਂ ਨੂੰ ਦਬਾਉਣ ਵਾਸਤੇ ਉਹਨਾਂ ਤੇ ਝੂਠੇ ਪਰਚੇ ਕਰਾ ਕੇ ਉਹਨੂੰ ਦਬਾ ਦਿੰਦੇ ਨੇ। ਉਹ ਆਪਾਂ ਗੱਲਬਾਤ ਕਰਦੇ ਆ ਜੀ ਜਿਹੜੇ ਧਰਨਾ ਪ੍ਰਦਰਸ਼ਨ ਕਰਦੇ ਨੇ। ਆਓ ਜੀ ਪਾਰਕ 'ਚ ਚੱਲਦੇ ਆਪਾਂ। ਆ ਬੈਠੇ ਜੀ, ਜਿਹੜੀ ਸੰਗਤ ਜਿਹੜੀ ਪਾਰਕ 'ਚ ਬੈਠੀ ਆ ਚੂਹੜਪੁਰ ਦੇ ਵਿੱਚ, ਤੇ ਇਹਨਾਂ ਦੀ ਜਿਹੜੀ ਇਹੀ ਮੰਗ ਆ ਕਿ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਪਾਰਕ ਬਣੀ ਹੋਈ ਆ, ਇਹਨਾਂ ਨੂੰ ਇਹ ਪਾਰਕ ਇਹਨਾਂ ਨੂੰ ਸਪੁਰਦ ਕਰ ਦਿੱਤੀ ਜਾਵੇ, ਤਾਂ ਕਿ ਇਹਨਾਂ ਦੇ ਜੋ ਜੋ ਵੀ ਇਹਨਾਂ ਦੇ ਕਾਰਜਕ੍ਰਮ ਹੋਣਗੇ ਜਾਂ ਹੁੰਦੇ ਨੇ, ਉਹ ਆਪਣੇ ਪਾਰਕ ਦੇ ਵਿੱਚ ਵਧੀਆ ਤਰੀਕੇ ਨਾਲ ਕਰ ਸਕਣ ਤੇ ਬੱਚਿਆਂ ਦੇ ਖੇਡਣ ਦਾ ਵੀ ਪ੍ਰਬੰਧ ਕੀਤਾ ਜਾ ਸਕੇ। ਗੱਲਬਾਤ ਕਰਦੇ ਹਾਂ ਬੀਐਸਪੀ ਜ਼ਿਲ੍ਹਾ ਪ੍ਰਧਾਨ ਨੇ ਪ੍ਰਗਟ ਬਿਲਗਾ ਜੀ। ਪ੍ਰਗਟ ਬਿਲਗਾ ਜੀ, ਜਿਹੜੀ ਅੱਜ ਦੀ ਜਿਹੜੀ ਧਰਨਾ ਪ੍ਰਦਰਸ਼ਨ ਤੁਸੀਂ ਲਗਾਇਆ, ਇਹਦਾ ਦੱਸੋ ਕਾਰਨ ਕੀ ਆ?
ਇਹਦਾ ਕਾਰਨ ਇਹ ਆ, ਜਦੋਂ ਵੀ ਇਲੈਕਸ਼ਨ ਆਂਦੀ ਆ, ਇੱਥੇ ਦੇ ਧਨਾਢ ਲੋਕ ਜਿਹੜੇ ਆ ਉਹ ਵੋਟਾਂ ਲੈਣ ਦੀ ਖਾਤਰ ਇੱਥੇ ਆਂਦੇ, ਇਸ ਮਹੱਲੇ ਤੇ, ਬਸਤੀ ਤੇ, ਇਸ ਤੇ ਅਤਿਆਚਾਰ ਕਰਦੇ ਆ, ਕਰਕੇ ਇਹਨਾਂ ਦੇ ਸੱਟਾਂ ਪਿੱਟਾਂ ਮਾਰਦੇ ਆ, ਮਾਰ ਕੇ ਇਹਨਾਂ ਨੂੰ ਡਰਾ ਧਮਕਾ ਕੇ ਹਮੇਸ਼ਾ ਵੋਟਾਂ ਲੈ ਲੈਂਦੇ ਆ। ਵੋਟਾਂ ਲੈਣ ਤੋਂ ਬਾਅਦ ਦੁਬਾਰਾ ਫਿਰ ਜਦੋਂ ਵੀ ਇਲੈਕਸ਼ਨ ਆਂਦੀ ਆ, ਇਹਨਾਂ ਦੇ ਘਰਾਂ ਦੇ ਵਿੱਚ ਵੜ ਵੜ ਕੇ ਇਹਨਾਂ ਨੂੰ ਕੁੱਟਿਆ ਜਾਂਦਾ, ਇਹਨਾਂ ਤੇ ਅਤਿਆਚਾਰ ਕੀਤਾ ਜਾਂਦਾ। ਆ ਜਿਹੜੀ ਪਾਰਕ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਪਾਰਕ ਬਣੀ ਹੋਈ ਆ, ਇੱਥੇ ਉਸ ਉਸ ਵੇਲੇ ਦੇ ਐਮਐਲਏ ਸਾਹਿਬ ਨੇ ਇਹਦਾ ਨੀਂਹ ਪੱਥਰ ਰੱਖਿਆ ਹੋਇਆ। ਉਹ ਜਾਂ ਤਾਂ ਇਹ ਇਹ ਸਾਡੇ ਰਹਿਬਰਾਂ ਨੂੰ, ਸਾਡੇ ਗੁਰੂਆਂ ਨੂੰ ਨਹੀਂ ਮੰਨਦੇ, ਜਾਂ ਫਿਰ ਉਸ ਮੌਕੇ ਦੇ ਐਮਐਲਏ ਨੂੰ ਨਹੀਂ ਮੰਨਦੇ। ਉਦੋਂ ਵੀ ਐਮਐਲਏ ਇੱਥੋਂ ਜਿਹੜਾ ਐਸਸੀ ਸੀਗਾ, ਹੁਣ ਵੀ ਜਿਹੜਾ ਐਮਐਲਏ ਆ ਕਾਂਗਰਸ ਦਾ ਉਹ ਐਸਸੀ ਆ। ਪਰ ਗੱਲ ਇਹ ਆ, ਇੱਥੋਂ ਦਾ ਨਵਨੀਤ ਬਿੱਟੂ ਜਿਹੜਾ ਐਮਪੀ ਆ, ਉਹ ਇਲੈਕਸ਼ਨ ਐਮਪੀ ਦੀ ਲੜ ਰਿਹਾ, ਐਮਪੀ ਦੀਆਂ ਵੋਟਾਂ ਲੈਣ ਦੀ ਖਾਤਰ ਇਹਨਾਂ ਲੋਕਾਂ ਨੂੰ ਡਰਾ ਰਿਹਾ, ਧਮਕਾ ਰਿਹਾ। ਇੱਥੋਂ ਦਾ ਇੱਕ ਮਿਨਿਸਟਰ ਆ, ਉਹਨੇ ਪੂਰਾ ਜ਼ੋਰ ਲਾ ਕੇ ਇਹਨਾਂ ਤੇ ਪਰਚਾ ਦਰਜ ਕਰਾਇਆ, ਗਿਆਰਾਂ ਬੰਦਿਆਂ ਤੇ ਐਫ ਆਈ ਆਰ ਦਰਜ ਕੀਤੀ ਆ। ਜੇ ਉਹ ਐਫ ਆਈ ਆਰ ਜਦ ਤੱਕ ਇਹ ਕੈਂਸਲ ਨਹੀਂ ਕਰਦੇ, ਉਦੋਂ ਤੱਕ ਅਸੀਂ ਆਪਣੀ ਪਾਰਟੀ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ ਇਹ ਧਰਨਾ ਜਿਹੜਾ ਆ, ਇਸ ਧਰਨੇ ਦੇ ਵਿੱਚ ਰੈਗੂਲਰ ਅਸੀਂ ਜਿਹੜਾ ਇਹਨਾਂ ਦਾ ਪਿੰਡ ਵਾਸੀਆਂ ਦਾ ਸਾਥ ਦੇਵਾਂਗੇ। ਦਲਤਾਂ ਤੇ ਹੋ ਰਹੇ ਅਤਿਆਚਾਰ ਨੂੰ ਰੋਕਣ ਲਈ ਅਸੀਂ ਦਿਨ ਰਾਤ ਜਿਹੜਾ ਇੱਕ ਕਰਾਂਗੇ। ਇਹ ਧਰਨਾ ਇਹਦਾ ਅਸੀਂ ਦਿੰਦੇ ਆ ਟਾਈਮ, ਇਸ ਪਿੰਡ 'ਚ ਧਰਨਾ ਜਿਹੜਾ ਤੇਰਾਂ ਤਰੀਕ ਤੱਕ ਚੱਲੂਗਾ। ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਜਿਹੜਾ ਸਵੇਰ ਨੂੰ ਇਹ ਧਰਨਾ ਡੀਸੀ ਦਫ਼ਤਰ ਚਲੇ ਜਾਊਗਾ। ਮੌਕੇ ਦੇ ਵਿੱਚ ਚੱਲ ਰਹੀ ਸਰਕਾਰ ਭ੍ਰਿਸ਼ਟ ਸਰਕਾਰ ਆ, ਇਹਨੂੰ ਅਸੀਂ ਕਹਿ ਰਹੇ ਹਾਂ ਐਸੀਆਂ ਤੇ ਅਤਿਆਚਾਰ ਬੰਦ ਕਰਨ, ਲੋਕਾਂ ਤੇ ਜਿਹੜੇ ਝੂਠੇ ਪਰਚੇ ਕੀਤੇ ਆ ਉਹਨੂੰ ਜਿਹੜੇ ਵਾਪਸ ਲੈਣ। ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਪਾਰਕ ਆ, ਇਹ ਸਾਡੇ ਸਮਾਜ ਦੀ ਪਾਰਕ ਆ, ਸਾਡੇ ਗੁਰੂਆਂ ਦੀ ਪਾਰਕ ਆ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਲੀ ਸ਼ਲੋਕ ਚਾਲੀ ਸ਼ਲੋਕ ਆ ਸਾਡੇ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ। ਇਹ ਲੋਕ ਜੇ ਸਾਡੇ ਗੁਰੂ ਨੂੰ ਨਹੀਂ ਮੰਨਦੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਮੰਨਣਗੇ? ਇਸ ਕਰਕੇ ਅਸੀਂ ਜਿਹੜਾ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਜਿਹੜਾ ਸਤਿਕਾਰਯੋਗ ਆ, ਅਸੀਂ ਜਿਹੜਾ ਆਪਣੀ ਪਾਰਟੀ ਵੱਲੋਂ ਜਿਹੜਾ ਕਿਸੇ ਨਾਲ ਵੀ, ਕਿਸੇ ਸਮਾਜ ਨਾਲ ਵੀ ਕਿਤੇ ਵੀ ਕੋਈ ਧੱਕਾ ਹੋਊਗਾ, ਅਸੀਂ ਦਿਨ ਰਾਤ ਜਿਹੜਾ ਅੰਦੋਲਨ ਇਸੇ ਢੰਗ ਨਾਲ ਜਾਰੀ ਰੱਖਾਂਗੇ। ਬਾਕੀ ਬਹੁਜਨ ਸਮਾਜ ਪਾਰਟੀ ਇਹਨਾਂ ਦੇ ਲਈ ਸਵੇਰੇ ਕਮਿਸ਼ਨਰ ਨੂੰ ਲੁਧਿਆਣਾ ਮਿਲਣ ਜਾ ਰਹੀ ਆ। ਜੇ ਕਮਿਸ਼ਨਰ ਕੱਲ ਨੂੰ ਕੋਈ ਸਾਨੂੰ ਇਹਦੇ ਬਾਰੇ ਕੋਈ ਸਹੀ ਤਰ੍ਹਾਂ ਕੋਈ ਪਰਚਾ ਕੈਂਸਲ ਕਰਨ ਲਈ ਕੋਈ ਦੱਸਦਾ ਤਾਂ ਠੀਕ ਹੈ, ਨਹੀਂ ਤਾਂ ਧਰਨਾ ਇਸੇ ਤਰ੍ਹਾਂ ਚੱਲੂਗਾ। ਉਸ ਤੋਂ ਬਾਅਦ ਸੋਮਵਾਰ ਨੂੰ ਦੁਬਾਰਾ ਧਰਨਾ ਜਿਹੜਾ ਡੀਸੀ ਦਫ਼ਤਰ ਚੱਲੂਗਾ, ਉੱਥੇ ਦਿਨ ਰਾਤ ਇਦਾਂ ਹੀ ਧਰਨਾ ਚੱਲਦਾ ਰਹੂਗਾ।
ਆਪਾਂ ਗੱਲ ਕਰਾਂਗੇ ਜੀ ਬਲਵਿੰਦਰ ਜੱਸੀ ਨਾਲ। ਬਲਵਿੰਦਰ ਜੱਸੀ ਜੀ, ਦੱਸੋ ਕਿ ਜਿਹੜੀ ਇਹ ਜਗ੍ਹਾ ਹੈ, ਜਿਹੜੀ ਇਹ ਪਾਰਕ ਬਣੀ ਹੋਈ ਹੈ, ਕਿੰਨੇ ਕਦੋਂ ਦੀ ਤੇ ਕਿੰਨੇ ਏਕੜ 'ਚ ਬਣੀ ਹੋਈ ਆ?
ਇਹ ਸਰ ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਇਹ ਜੋ ਪਾਰਕ ਹੈ ਇੰਦਰਾ ਕਲੋਨੀ ਯੋਜਨਾ ਦੇ ਅੰਦਰ ਆਉਂਦੀ ਹੈ ਇਹ, ਕਿਉਂਕਿ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਤੋਂ ਇਹ ਰਕਬਾ ਜਿਹੜਾ ਸੀਗਾ ਕੋਈ ਡੇਢ ਕਿੱਲੇ ਦੇ ਕਰੀਬ ਸੀਗਾ, ਜਿਹਦੇ ਵਿੱਚੋਂ ਤਕਰੀਬਨ ਦਸ ਸਾਢੇ ਦਸ ਕਨਾਲਾਂ ਦੇ ਵਿੱਚ ਇਹ ਰਕਬਾ ਜਿਹੜਾ ਸੀ ਐਜ ਏ ਕਲੋਨੀ ਦੇ ਰੂਪ ਦੇ ਵਿੱਚ ਸਰਕਾਰ ਨੇ ਦਿੱਤਾ ਸੀ। ਚਾਰ ਚਾਰ ਮਰਲੇ ਜੋ ਇੰਦਰਾ ਯੋਜਨਾ ਦੇ ਤਹਿਤ ਚੱਲਦਾ ਸੀਗਾ। ਉਸ ਤੋਂ ਬਾਅਦ ਪੰਜ ਪੰਜ ਮਰਲਿਆਂ ਤੋਂ ਬਾਅਦ ਜੋ ਬਚਤ ਰਕਬਾ ਸੀਗਾ, ਇਹ ਤਕੋਨੀ ਜਿਹੜੀ ਪਾਰਕ ਸੀਗੀ ਬੱਚਿਆਂ ਦੇ ਖੇਡਣ ਵਾਸਤੇ ਜਿਹੜੀ ਸੀ ਜਗ੍ਹਾ ਉਸ ਟਾਈਮ ਤੇ ਸਰਕਾਰ ਨੇ ਛੱਡ ਦਿੱਤੀ ਸੀ ਵੀ ਇਹ ਜੇ ਇਹਦੇ ਵਿੱਚ ਜਿਹੜੇ ਵੀ ਆਉਣ ਵਾਲੇ ਸਾਡੇ ਬੱਚੇ ਜਿਹੜੇ ਆ ਉਹ ਪੜ੍ਹ ਸਕਦੇ, ਇੱਥੇ ਬੈਠ ਕੇ ਮਾੜਾ ਮੋਟਾ ਖੇਲ ਸਕਦੇ ਆ। ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਹੜੇ ਆ ਇਸ ਪਾਰਕ ਨੂੰ ਸਾਂਝੇ ਤੌਰ ਤੇ ਇਸਤੇਮਾਲ ਕਰ ਸਕਦੇ ਆ।
ਇਹ ਕਿੰਨੇ ਚਿਰ ਦੀ ਗੱਲ ਹੈ ਜਿਹੜੀ ਪਾਰਕ ਦਿੱਤੀ ਹੋਈ ਹੈ?
ਇਹ ਤਕਰੀਬਨ ਲਗਭਗ ਜੋ ਇਹ ਆਬਾਦੀ ਬਣੀ ਹੋਈ ਪੱਚੀ ਤੀਹ ਸਾਲਾਂ ਤੋਂ ਜਿਹੜਾ ਹੈਗਾ ਇਹ ਪਾਰਕ ਜਿਹੜੀ ਹੈ ਇੱਥੇ ਬਣੀ ਹੋਈ ਹੈ।
ਪਰ ਪੱਚੀ ਤੀਹ ਸਾਲਾਂ ਤੋਂ ਕੀ ਇਹ ਬੱਚਿਆਂ ਵਾਸਤੇ ਹਜੇ ਤੱਕ ਮੈਦਾਨ ਨਹੀਂ ਬਣਿਆ ਜਾਂ ਕੋਈ ਪਾਰਕ ਵਧੀਆ ਤਰੀਕੇ ਨਾਲ ਬਣਾਈ ਕਿ ਨਹੀਂ?
ਦੇਖੋ, ਪੱਚੀ ਤੀਹ ਸਾਲਾਂ ਤੋਂ ਤਕਰੀਬਨ ਇੱਥੋਂ ਦੇ ਜੋ ਵਸਿੰਦੇ ਲੋਕ ਨੇ ਇਸ ਪਾਰਕ ਦੀ ਦੇਖ ਰੇਖ ਕਰ ਰਹੇ ਆ। ਚਾਰ ਦੀਵਾਰੀਆਂ, ਕੰਡੇ ਕੁੰਡੇ ਲਾਏ, ਤਾਰਾਂ ਲਾਈਆਂ ਹੋਈਆਂ, ਉਦੋਂ ਤੋਂ ਇਹ ਪਾਰਕ ਦਾ ਘਾਹ ਘੂਸ ਸਵਾਰ ਕੇ ਜਿਹੜਾ ਇਹਨੂੰ ਜਿਹੜਾ ਸਾਂਭ ਸਮਈਆ ਕਰਦੇ ਆ ਰਹੇ ਸੀਗੇ। ਹੁਣ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਇਸ ਇਲਾਕੇ ਦੇ ਜੱਟ ਭਾਈਚਾਰੇ ਦੇ ਲੋਕ ਨੇ ਜਿਹੜੇ ਉਹ ਮੌਜੂਦਾ ਸਰਕਾਰਾਂ ਦੇ ਵਿੱਚ ਮਿਲੇ ਹੋਏ ਨੇ ਔਰ ਉਹ ਮਿਲ ਕੇ ਜਿਹੜਾ ਹੈਗਾ ਇਸ ਸਾਡੇ ਇਹ ਦਲਿਤ ਲੋਕਾਂ ਦੇ ਉੱਪਰ ਅਤਿਆਚਾਰ ਕਰ ਰਹੇ ਨੇ। ਜੇ ਉਹ ਸਫਾਈ ਵੀ ਕਰਦੇ ਤਾਂ ਹੁਣ ਸਫਾਈ ਨਹੀਂ ਕਰਨ ਦਿੰਦੇ, ਆ ਕੇ ਇੱਥੇ ਸੜਕਾਂ ਦੇ ਉੱਪਰ ਗਾਲੀ ਗਲੋਚ ਕਰਦੇ ਆ ਔਰ ਜ਼ਬਰਦਸਤੀ ਧੱਕਾ ਕਰਕੇ ਮਤਲਬ ਕਿ ਜਿਹੜਾ ਇਹਨਾਂ ਤੇ ਪਰਚੇ ਦਰਜ ਕਰਵਾਉਂਦੇ ਆ।
ਅੱਜ ਜਿਸ ਤਰ੍ਹਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਇੱਕ ਆਪਣਾ ਇੱਥੇ ਦਾ ਜਿਹੜਾ ਐਮਐਲਏ ਸੀਗਾ ਦਰਸ਼ਨ ਸਿੰਘ ਸਵਾਲਕ, ਉਹ ਵੀ ਇੱਕ ਐਸਸੀ ਸਮਾਜ ਦੇ ਵਿੱਚੋਂ ਸੀਗਾ।
ਜੀ ਜੀ
ਜਿਹੜਾ ਹੁਣ ਦਾ ਐਮਐਲਏ ਆ ਉਹ ਵੀ ਕਹਿੰਦੇ ਐਸਸੀ ਸਮਾਜ ਦੇ ਵਿੱਚੋਂ ਆ।
ਜੀ
ਕਦੀ ਇਹਨਾਂ ਬਾਰੇ ਇਹ ਕੋਈ ਐਮਐਲਏ ਕੋਲ ਤੁਸੀਂ ਮਾਮਲਾ ਚੁੱਕਿਆ ਇਹਦੇ ਬਾਰੇ ਕੋਈ?
ਦੇਖੋ, ਇਹ ਸਰਕਾਰਾਂ ਜਿਹੜੀਆਂ ਉਸ ਟਾਈਮ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਦੀਆਂ ਕਈ ਵਾਰੀ ਕੋਈ ਸ਼ਰਾਰਤਾਂ ਹੁੰਦੀਆਂ ਨੇ ਵੀ ਅਸੀਂ ਇਹਨਾਂ ਲੋਕ ਗਰੀਬ ਲੋਕਾਂ ਦੇ ਨਾਲ ਧੱਕਾ ਕਰੀਏ ਤੇ ਧੱਕਾ ਕਰਨ ਤੋਂ ਬਾਅਦ ਇਹ ਗਰੀਬ ਲੋਕ ਜਿਹੜੇ ਸਾਡੇ ਆ ਕੇ ਪੈਰਾਂ ਦੇ ਵਿੱਚ ਡਿੱਗਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀਆਂ ਇਹ ਵੋਟ ਬੈਂਕ ਆਪਣਾ ਇਕੱਠਾ ਕਰ ਸਕੀਏ। ਕਿਉਂ ਇਦਾਂ ਦੇ ਕੁਝ ਸਰਕਾਰਾਂ ਦੇ ਸਟੰਟ ਹੁੰਦੇ ਨੇ ਇਹ।
ਪਰ ਜਿੱਦਾਂ ਕਿ ਇੱਥੇ ਦਾ ਮੌਜੂਦਾ ਐਮਐਲਏ ਵੀ ਕਾਂਗਰਸ ਪਾਰਟੀ ਦਾ ਵਾ, ਜਿਹੜਾ ਕਿ ਇਸ ਜ਼ਮੀਨ ਨੂੰ ਜਾਂ ਗੁਰਦਾਸ ਜਿਹੜੀ ਪਾਰਕ ਬਣੀ ਹੋਈ ਆ ਪਾਰਕ ਤੇ ਜਾਂ ਜਿਹੜੇ ਇੱਥੇ ਆਲੇ ਦੁਆਲੇ ਲੋਕ ਰਹਿੰਦੇ ਨੇ, ਇੱਥੇ ਅਤਿਆਚਾਰ ਕਰਨ ਵਾਲੇ ਵੀ ਕਾਂਗਰਸੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਪਰ ਉਹਦੇ ਬਾਰੇ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ ਜੀ ਦੇਖੋ, ਇਸ ਟਾਈਮ ਗੱਲ ਇਹ ਵੀ ਕਾਂਗਰਸ ਦੀ ਸਰਕਾਰ ਆ, ਅੱਜ ਤੱਕ ਕਦੇ ਇਹਨਾਂ ਲੋਕਾਂ ਦੇ ਉੱਪਰ ਪਰਚਾ ਇਸ ਪਾਰਕ ਦੇ ਸਬੰਧ ਨੂੰ ਲੈ ਕੇ ਕਦੇ ਦਰਜ ਨਹੀਂ ਹੋਇਆ। ਉਹਦਾ ਕਾਰਨ ਇਹ ਸੀਗਾ ਵੀ ਇਹ ਸਾਡੇ ਸਮਾਜ ਦੇ ਜਿਹੜੇ ਲੋਕ ਨੇ, ਇਹ ਜਦੋਂ ਵੀ ਇਸ ਪਾਰਕ ਦੇ ਸਬੰਧ ਦੇ ਵਿੱਚ ਕੋਈ ਗੱਲ ਚੱਲਦੀ ਸੀ ਤਾਂ ਬਹੁਜਨ ਸਮਾਜ ਪਾਰਟੀ ਦਾ ਸਹਿਯੋਗ ਹਮੇਸ਼ਾ ਲੈਂਦੇ ਸੀ। ਇਸ ਵਾਰ ਕੀ ਹੋਇਆ, ਕੁਝ ਸ਼ਰਾਰਤੀ ਅਨਸਰ ਜਿਹੜੇ ਸੀਗੇ ਕਾਂਗਰਸ ਸਰਕਾਰ ਦੇ ਹੀ ਸ਼ਰਾਰਤੀ ਅਨਸਰਾਂ ਦੇ ਵਿੱਚ ਮਿਲ ਕੇ ਇਹ ਪਰਚਾ ਦਰਜ ਕਰਵਾਇਆ, ਝੂਠਾ ਪਰਚਾ ਦਰਜ ਹੋਇਆ। ਬਿਲਕੁਲ ਇੱਥੇ ਇੰਸਪੈਕਟਰ ਸਾਹਿਬ ਖੜੇ ਸੀ ਪਾਰਕ ਦੇ ਵਿੱਚ, ਦੋ ਤਿੰਨ ਸ਼ਰਾਰਤੀ ਅਨਸਰ ਆਏ ਤੇ ਇਸ ਰੋਡ ਦੇ ਉੱਪਰ ਆ ਕੇ ਉਹਨਾਂ ਨੇ ਗੰਦੀਆਂ ਗਾਲਾਂ ਵੀ ਕੱਢੀਆਂ ਔਰ ਸੂਚਕ ਜਾਤੀ ਪ੍ਰਤੀ ਸੂਚਕ ਸ਼ਬਦ ਵੀ ਬੋਲੇ ਉਹਨਾਂ ਲੋਕਾਂ ਨੇ।
ਸਰ ਜਿਹੜੀ ਇਹ ਪਾਰਕ ਆ, ਪਾਰਕ ਦੇ ਪਿਛਲੇ ਪਾਸੇ ਨਾਲ ਖੇਤ ਵੀ ਲੱਗਦਾ ਵਾ, ਜਿਹੜੇ ਖੇਤ ਦੇ ਨਾਲ ਜਿਹੜੀ ਜਗ੍ਹਾ ਛੱਡੀ ਆ, ਕੀ ਕਾਰਨ ਉਹ ਤਾਂ ਨਹੀਂ?
ਐਸਾ ਇਲਾਕੇ ਦੇ ਵਿੱਚ ਜਿਹੜਾ ਹੈਗਾ ਕਾਫੀ ਜ਼ਿਆਦਾ ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ। ਕਲੋਨੀਆਂ ਕੱਟਣ ਤੋਂ ਬਾਅਦ ਇਹਨਾਂ ਜ਼ਮੀਨਾਂ ਦੇ ਭਾਅ ਜਿਹੜੇ ਕਾਫੀ ਤੇਜ਼ੀ ਨਾਲ ਵਧੇ। ਜੋ ਇਸ ਪਾਰਕ ਦੇ ਸੱਜੇ ਪਾਸੇ ਜੋ ਹੈ ਥੋੜਾ ਜਿਹਾ ਰਸਤਾ ਵੀਹ ਪੱਚੀ ਫੁੱਟ ਦਾ ਇੱਕ ਰਸਤਾ ਜਿਹੜਾ ਹੈ ਪਿਛਲੇ ਜ਼ਿਮੀਂਦਾਰ ਦੀ ਜਿਹੜੀ ਜ਼ਮੀਨ ਹੈ, ਪਰਸਨਲ ਜ਼ਮੀਨ ਹੈ, ਉਹ ਜ਼ਮੀਨ ਜਿਹੜੀ ਹੈ, ਉਹ ਜ਼ਮੀਨ ਦੇ ਵਾਸਤੇ ਉਹਨੇ ਧੱਕੇ ਨਾਲ ਉੱਥੋਂ ਮਤਲਬ ਕਿ ਵਾਹ ਵੂਹ ਕੇ ਰਸਤਾ ਬਣਾ ਲਿਆ। ਜਦੋਂ ਇਹ ਗਰੀਬ ਲੋਕ ਉਧਰ ਨੂੰ ਜਾ ਕੇ ਰਸਤਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ ਤਾਂ ਕਿਰਪਾਨਾਂ ਗੜਾਸੀਆਂ ਲੈ ਕੇ ਇਹ ਗਰੀਬ ਦਲਿਤ ਭਾਈਚਾਰਾ ਨਾਲ ਜਿਹੜਾ ਆ ਕੇ ਉਹ ਧੱਕਾਸ਼ਾਹੀ ਕਰਦੇ ਆ। ਔਰ ਅਸੀਂ ਜਿਹੜਾ ਬਹੁਜਨ ਸਮਾਜ ਪਾਰਟੀ, ਸਮੁੱਚੀ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਮੰਗ ਕਰਦੇ ਆ ਕਿ ਇਹ ਲੋਕ ਜੋ ਸਾਡੇ ਸ਼ਡਿਊਲ ਕਾਸਟਾਂ ਦੇ ਉੱਪਰ ਧੱਕਾ ਧੱਕਾ ਕਰਦੇ ਨੇ, ਤਾਨਾਸ਼ਾਹੀ ਕਰਦੇ ਨੇ, ਇਹਨਾਂ ਦੇ ਉੱਪਰ ਐਸਸੀ ਐਸਟੀ ਐਕਟ ਲਾ ਕੇ ਇਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ, ਇਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ
ਦੋ ਹਜ਼ਾਰ ਗਿਆਰਾਂ ਵਿੱਚ ਇੱਕ ਨੀਂਹ ਪੱਥਰ ਰੱਖਿਆ ਗਿਆ ਸੀ ਗੁਰੂ ਰਵਿਦਾਸ ਪਾਰਕ ਦਾ ਨਾਂ ਦਾ।
ਜੀ।
ਉਸ ਤੋਂ ਬਾਅਦ ਇੱਕ ਬੋਰਡ ਲੱਗਾ ਗਿਆ ਕਿ ਆਮ ਸੂਚਨਾ ਆਮ ਲੋਕਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਇੱਥੇ ਪ੍ਰੋਗਰਾਮ ਵੀ ਕਰਨਾ ਜਾਂ ਕੋਈ ਹੋਰ ਫੰਕਸ਼ਨ ਕਰਨਾ ਮਨਾ ਕੀਤਾ ਗਿਆ। ਤੇ ਇਹ
ਦੇਖੋ, ਇੱਥੇ ਕੋਈ ਵੀ ਪ੍ਰੋਗਰਾਮ ਨਹੀਂ ਹੁੰਦਾ, ਬੱਚਿਆਂ ਦੇ ਸਿਰਫ ਖੇਲਣ ਵਾਸਤੇ ਪਾਰਕ ਹੈ, ਕਿਉਂਕਿ ਇਹ ਗਰੀਬ ਲੋਕਾਂ ਦੀ ਬਸਤੀ ਹੈ। ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਜੇ ਕੋਈ ਬੱਚੇ ਦਾ ਬਰਥਡੇ ਮਨਾ ਵੀ ਲਿਆ ਤਾਂ ਉਹਨੂੰ ਅਸੀਂ ਪ੍ਰੋਗਰਾਮ ਨਹੀਂ ਕਹਿੰਦੇ, ਨਾ ਹੀ ਇੱਥੇ ਕੋਈ ਪੋਲੀਟੀਕਲ ਪ੍ਰੋਗਰਾਮ ਹੁੰਦਾ। ਸਾਂਝੇ ਤੌਰ ਤੇ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਜਿਹੜੀ ਪਾਰਕ ਚੱਲ ਰਹੀ ਆ, ਅਗਰ ਕੋਈ ਬਾਬਾ ਸਾਹਿਬ ਦਾ ਕੋਈ ਛੋਟਾ ਫੰਕਸ਼ਨ ਆਉਂਦਾ ਜਾਂ ਵੱਡਾ ਫੰਕਸ਼ਨ ਆਉਂਦਾ, ਉਹਨੂੰ ਜੇ ਅਗਰ ਸੈਲੀਬ੍ਰੇਟ ਕਰਦੇ ਵੀ ਉਹ 'ਚ ਮਾੜਾ ਵੀ ਕਿਹਾ ਜੀ। ਇਹ ਗਰੀਬ ਦਲਿਤ ਲੋਕ ਹੋਰ ਜਾ ਕੇ ਸੜਕਾਂ ਦੇ ਉੱਪਰ ਕਰਨ, ਕਿੱਥੇ ਕਰਨੇ ਗਰੀਬ ਲੋਕ ਜਾ ਕੇ? ਇਸ ਕਰਕੇ ਜੋ ਤਿੰਨ ਕਨਾਲ ਦੇ ਕਰੀਬ ਦਾ ਜਿਹੜਾ ਰਕਬਾ ਹੈ, ਇਹਦੇ ਵਿੱਚ ਹੀ ਇਹ ਜਿਹੜੇ ਯੂਟੀਲਾਈਜ਼ ਗਰੀਬ ਜਿਹੜੇ ਲੋਕ ਨੇ ਇਹਨੂੰ ਕਰ ਰਹੇ ਨੇ ਜੀ।
ਪਿੰਡ ਦੇ ਵਸਨੀਕ ਨੇ। ਹਾਂਜੀ ਪ੍ਰਦੀਪ ਜੀ, ਜਿਹੜਾ ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਸਾਰਿਆਂ ਨੂੰ। ਤੇ ਸਾਨੂੰ ਹੋ ਗਏ ਜੀ ਪੱਚੀ ਤੀਹ ਸਾਲ ਇੱਥੇ ਹੀ।
ਪਰ ਪੱਚੀ ਤੀਹ ਸਾਲ ਦੇ ਵਿੱਚ ਇਹ ਇਹ ਜਿਹੜੀ ਪਾਰਕ ਬਣੀ ਹੋਈ ਆ, ਹਾਲੇ ਤੱਕ ਅੱਗੇ ਕਿਉਂ ਨਹੀਂ ਵੱਧ ਸਕੀ?
ਤੇ ਵੱਧ ਸਕੀ ਜੀ ਇਹ ਚਾਰ ਚਾਰ ਫੁੱਟ ਪਹਿਲਾਂ ਇੱਥੇ ਢੇਰ ਸੀਗਾ ਜਦੋਂ ਅਸੀਂ ਪਹਿਲਾਂ ਇੱਥੇ ਰਹਿੰਦੇ ਸੀਗੇ। ਜਦੋਂ ਚਾਰ ਚਾਰ ਫੁੱਟ ਢੇਰ ਅਸੀਂ ਆਪਣੇ ਹੱਥਾਂ ਨਾਲ ਚੱਕਿਆ, ਸਾਰਾ ਟਰੈਲੀਆਂ 'ਚ ਪਾ ਕੇ ਸਫਾਈ ਕੀਤੀ ਹੈ। ਉਹ ਦੋ ਹਜ਼ਾਰ ਗਿਆਰਾਂ ਦਾ ਨੀਂਹ ਪੱਥਰ ਸੀਗਾ, ਉਦੋਂ ਤਾਂ ਨੀਂਹ ਪੱਥਰ ਕਿਸੇ ਨੂੰ ਦਿਖਿਆ ਨਹੀਂ ਉੱਥੇ ਕੂੜੇ ਦੇ ਵਿੱਚ। ਜਦੋਂ ਤਾਂ ਹੁਣ ਸਫਾਈ ਹੋ ਗਈ, ਸਾਰੇ ਪਾਸੇ ਲਾਈਟਾਂ ਲੱਗ ਗਈਆਂ, ਰੁਪਈਆ ਰੁਪਈਆ ਇਕੱਠਾ ਕਰਕੇ ਅਸੀਂ ਲਾਈਟਾਂ ਲਾਈਆਂ ਜੀ, ਠੀਕ ਹੈ ਜੀ, ਤੇ ਕੁਰਸੀਆਂ ਲਾਈਆਂ, ਸਾਰਾ ਕੁਛ ਹੀ। ਹੁਣ ਇਹਨਾਂ ਨੂੰ ਦਿਖਿਆ ਵੀ ਹੁਣ ਇਹਨਾਂ ਨੂੰ ਪਤਾ ਹੈ ਵੀ ਇਹ ਸਫਾਈ ਸਫੂਈ ਕਰਦੇ ਆ। ਤੇ ਹੁਣ ਜਾਣ ਕੇ ਇੱਥੇ ਦਾ ਸਰਪੰਚ ਮਨਦੀਪ ਸਿੰਘ ਜਿਹੜਾ ਮੌਜੂਦਾ ਆ ਕਾਂਗਰਸੀ, ਉਹ ਆ ਕੇ ਲੱਤ ਅੜਾਉਂਦਾ ਜੀ, ਕਦੇ ਕੁਛ, ਕਦੇ ਕੋਈ ਪੁਲਿਸ ਵਾਲਾ ਭੇਜ ਦਿੰਦਾ, ਕਦੇ ਕੋਈ। ਸਾਰੇ ਪੁਲਿਸ ਵਾਲੇ ਵਿਕੇ ਹੋਏ ਆ ਜੀ ਤੇ ਨਜਾਇਜ਼ ਸਾਡੇ ਨਾਲ ਧੱਕਾ ਕਰਦੇ ਆ, ਧੱਕੇ ਨਾਲ ਗੱਡੀਆਂ 'ਚ ਬਿਠਾਉਂਦੇ ਸਾਨੂੰ।
ਪਰ ਇਹਦੇ ਬਾਰੇ ਤੁਸੀਂ ਜਿਹੜੀ ਆਪਣੀਆਂ ਸਮਾਜਿਕ ਸੰਸਥਾਵਾਂ ਨੇ ਉਹਨਾਂ ਨਾਲ ਕਦੀ ਗੱਲਬਾਤ ਕੀਤੀ ਇਹਦੇ ਬਾਰੇ?
ਹਾਂਜੀ, ਉਹਨਾਂ ਨਾਲ ਗੱਲ ਕੀਤੀ ਸੀਗੀ। ਹੁਣ ਅਗਾਂਹ ਦਾ ਫਿਰ ਉਹਨਾਂ ਨੇ ਉਹਨਾਂ ਦੱਸਿਆ ਸਾਨੂੰ ਵੀ ਇੱਦਾਂ ਦਾ ਹੁਣ ਚਾਰ ਦੀਵਾਰੀ ਕਰਾ ਕੇ ਸਾਰਾ ਕੁਛ ਆਪਣੇ ਡੀਸੀ ਦੇ ਧਰਨਾ ਦੇਣਾ ਜੀ, ਸਾਰਾ ਜਾ ਕੇ ਉੱਥੇ ਗੱਲਬਾਤ ਕਰਕੇ ਸਾਰੀ ਅੱਗੇ ਤੋਂ ਕਾਰਵਾਈ ਹੁਣ ਕਰਾਂਗੇ ਨਾਲ ਰਲ ਕੇ ਸਾਰੇ ਚਾਰ ਦੀਵਾਰੀ।
ਤੇ ਜਿਹੜਾ ਇਹ ਮਸਲਾ ਚੱਲਦਾ ਆ ਰਿਹਾ ਕਿ ਹਰ ਸਾਲ ਇਹ ਕਿਤੇ ਨਾ ਕਿਤੇ ਜਿਹੜੀ ਛੇੜ ਦਿੰਦੇ ਨੇ, ਜਿਹਦੇ ਕਰਕੇ ਸਮਾਜ ਨੂੰ ਸਾਨੂੰ ਪਰੇਸ਼ਾਨੀ ਤੇ ਬਾਹਰਲੀ ਜਿਹੜੀ ਸੰਸਥਾਵਾਂ ਨੇ ਇੱਥੇ ਮੌਜੂਦਾ ਆਣ ਕੇ ਤੁਹਾਡੇ ਨਾਲ ਖੜਦੀਆਂ ਨੇ, ਪਰ ਇਹ ਕਿੰਨੇ ਚਿਰ ਤੋਂ ਹੁੰਦਾ ਆ ਰਿਹਾ ਕਿ ਜਿਹੜੀ ਲੜਾਈ ਝਗੜਾ ਹਰ ਸਾਲ ਤੁਹਾਨੂੰ ਇਹਦੇ ਬਾਰੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਇਹਦੇ ਬਾਰੇ?
ਇਹ ਦੋ ਹਜ਼ਾਰ ਤੇਰਾਂ ਤੋਂ ਸਾਰਾ ਹੁੰਦਾ ਆ ਜੀ। ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨੇ ਵਿਚਾਲੇ ਟੋਆ ਵੀ ਪਟਾਤਾ ਸੀ, ਸਾਡੇ ਕੋਲੇ ਸਬੂਤ ਹੈ, ਇਹਦੇ ਪ੍ਰੂਫ ਹੈ ਸਾਡੇ ਸਾਰੇ ਸਾਰੇ ਇਹਦੇ ਕੋਲੇ ਫੋਟੋਆਂ ਪਈਆਂ। ਇਹਨਾਂ ਨੇ ਵਿਚਾਲੇ ਜੇਸੀਬੀ ਲਿਆ ਕੇ ਟੋਆ ਮਰਾਤਾ ਸੀ, ਇੱਥੇ ਮੈਂ ਕੂੜਾ ਸੁੱਟਣਾ, ਜਿਹਨੂੰ ਜ਼ੋਰ ਲਾਉਣਾ ਤੁਸੀਂ ਲਾ ਲਓ, ਵੀ ਜਿਹਨੂੰ ਸੱਦਣਾ ਤੁਸੀਂ ਸੱਦ ਲਓ, ਵੀ ਇਹਦਾ ਇਦਾਂ ਹੀ ਚੱਲਣਾ, ਕੂੜਾ ਇੱਥੇ ਸਿੱਟਾਂਗੇ ਸਾਰੇ ਪਿੰਡ ਦਾ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਫਿਰ ਵੀ ਅਸੀਂ ਜਿਨ੍ਹਾਂ ਦੀ ਸਰਕਾਰ ਸੀਗੀ ਦਰਸ਼ਨ ਸਿੰਘ ਸ਼ਿਵਾਲਕ, ਉਹਨਾਂ ਨੇ ਟੋਆ ਬੰਦ ਕਰਾ ਕੇ ਤੇ ਫਿਰ ਜਾਣੀ ਕਿ ਪੱਧਰਾ ਕਰਾਇਆ ਸੀਗਾ। ਫਿਰ ਪਿਛਲੇ ਸਾਲ ਜਦੋਂ ਅਸੀਂ ਡਾਕਟਰ ਅੰਬੇਦਕਰ ਜਯੰਤੀ ਮਨਾਈ ਆ ਜੀ, ਉਦੋਂ ਵੀ ਇਹਨਾਂ ਨੇ ਜਾ ਕੇ ਤੋੜ ਭੰਨ ਕੀਤੀ ਇੱਥੇ। ਤੋੜ ਭੰਨ ਕਰ ਕਰਕੇ ਵੀ ਜਿਹਨੂੰ ਤੁਸੀਂ ਸੱਦਣਾ ਸੱਦ ਲਓ, ਅਸੀਂ ਡਾਕਟਰ ਅੰਬੇਦਕਰ ਜਯੰਤੀ ਨਹੀਂ ਮਨਾਉਣੀ। ਤੇ ਅਸੀਂ ਫਿਰ ਵੀ ਇਹਨਾਂ ਨੂੰ ਆਪਣੇ ਸਮਾਜ ਵਾਲੇ ਜਿਹੜੇ ਸਾਰੇ ਇਕੱਠਾ ਕਰਕੇ ਆਪਣੀ ਪੁਲਿਸ ਪ੍ਰਸ਼ਾਸਨ ਆਇਆ ਸੀਗਾ ਤੇ ਉਹਨਾਂ ਨੇ ਕਰਾਇਆ, ਫਿਰ ਕੋਲੇ ਖੜ ਕੇ ਕਰਾਇਆ।
ਪਰ ਉਹ ਬੰਦੇ ਕਿਹੜੇ ਕਿਹੜੇ ਨੇ ਜਿਹੜੇ ਜਿਹੜੇ ਤੰਗ ਪਰੇਸ਼ਾਨ ਕਰਦੇ ਨੇ ਹਰ ਵੇਲੇ?
ਇਹੀ ਮਨਦੀਪ ਸਿੰਘ ਸਰਪੰਚ ਆ ਜੀ, ਚਾਰ ਕੇ ਇਹਨਾਂ ਹਾਕਮ ਸਿੰਘ ਹੋ ਗਿਆ ਜੀ, ਜਿੰਦਰ ਆ ਜੀ ਬੱਗੜ ਤੇ ਆਪਣੇ ਰਵੀ ਆ ਜੀ। ਇਹ ਚਾਰ ਪੰਜ ਜਾਣੇ ਇਹੀ ਇਹੀ ਜਦੋਂ ਵੀ ਲੱਤ ਅੜਾਉਂਦੇ ਇਹੀ ਚਾਰ ਪੰਜ ਜਾਣੇ ਮੇਨ ਇਹੀ ਆ।
ਪਰ ਜਿੱਦਾਂ ਦਰਸ਼ਨ ਸਿੰਘ ਸ਼ਿਵਾਲਿਕ ਨੇ ਦੋ ਹਜ਼ਾਰ ਗਿਆਰਾਂ ਚ ਨੀਂਹ ਪੱਥਰ ਰੱਖਿਆ ਸੀ, ਤੁਸੀਂ ਇਹਦੇ ਬਾਰੇ ਕਦੀ ਦਰਸ਼ਨ ਸਿੰਘ ਸ਼ਿਵਾਲਿਕ ਨਾਲ ਗੱਲਬਾਤ ਕੀਤੀ ਹੈ, ਜਿਹੜਾ ਮਸਲਾ ਹਰ ਸਾਲ ਉੱਠਦਾ ਉਹਦੇ ਬਾਰੇ?
ਹਾਂਜੀ, ਦਰਸ਼ਨ ਸਿੰਘ ਸ਼ਿਵਾਲਿਕ ਨਾਲ ਰੱਖਿਆ ਸੀਗਾ ਜਦੋਂ ਨੀਂਹ ਪੱਥਰ ਰੱਖਿਆ ਸੀਗਾ, ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਟੋਆ ਜਦੋਂ ਪਟਾਇਆ ਜੀ, ਉਦੋਂ ਅਸੀਂ ਦਰਸ਼ਨ ਸਿੰਘ ਸ਼ਿਵਾਲਿਕ ਕੋਲੇ ਗਏ ਸੀਗੇ ਵੀ ਉਹਦਾ ਤੁਸੀਂ ਚਾਰ ਦੀਵਾਰੀ ਕਰਾਓ, ਵੀ ਜਾਣੀ ਕਿ ਆਪਣਾ ਨਿਆਣੇ ਬਾਹਰ ਤਾਰਾਂ ਟੱਪ ਕੇ ਬਾਹਰ ਜਾਂਦੇ ਆ, ਰੋਡ ਨਾਲ ਚੱਲਦਾ ਜੀ ਹਾਈਵੇ ਆਪਣਾ ਵੱਡਾ ਇਹ ਲੋਡੂਆਂ ਨੂੰ ਸਿੱਧਾ ਜਾਂਦਾ ਇੱਧਰ ਹੰਬੜਾਂ ਨੂੰ। ਤੇ ਉਹਨਾਂ ਨੂੰ ਕਿਹਾ ਸੀਗਾ ਚਾਰ ਦੀਵਾਰੀ ਕਰਾਉਣ ਲਈ ਮੈਂ ਲੱਖ ਦੋ ਲੱਖ ਰੁਪਏ ਦਿੱਤਾ ਇੱਥੇ, ਤੇ ਜਾਣੀ ਕਿ ਜਿਹੜਾ ਉੱਥੇ ਦਾ ਮੌਕੇ ਦਾ ਜਿਹੜਾ ਸਰਪੰਚ ਸੀਗਾ ਤੇ ਉਹਨਾਂ ਨੇ ਕਦੇ ਘਪਲਾ ਕਰ ਲਿਆ, ਕੋਈ ਸੀਵਰੇਜ ਸੂਵਰੇਜ ਪਵਾ ਲਿਆ ਉਹਨਾਂ ਦੇ ਆਪਣੇ, ਇੱਥੇ ਕੋਈ ਰੁਪਈਆ ਨਹੀਂ ਲੱਗਿਆ ਜੀ।
ਪਰ ਜਿਹੜੀ ਪਾਰਕ ਇਹਨਾਂ ਨੇ ਕੋਈ ਕਮੇਟੀ ਵੀ ਤਿਆਰ ਕੀਤੀ ਹੈ, ਆਪਾਂ ਇੱਥੋਂ ਦੀ ਸੰਸਥਾ ਕੋਈ ਤਿਆਰ ਕੀਤੀ ਹੋਵੇ?
ਹਾਂਜੀ, ਕਮੇਟੀ ਦਿੱਤੀ ਆ, ਉਹ ਆਪਣੇ ਰਜਿਸਟਰ ਕਰਾਉਣੀ ਦਿੱਤੀ ਆ ਜੀ, ਉਹ ਆ ਜਾਣੀ ਥੋੜੇ ਕੁ ਦਿਨਾਂ ਤੱਕ।
ਕੀ ਨਾਮ ਤੇ ਕੀ ਹੈ ਜੀ?
ਆਪਣੇ ਆਪਣੇ ਆਹੀ ਆ ਰਵਿਦਾਸ ਮਹਾਰਾਜ ਦੇ ਨਾਂ ਤੇ ਹੀ ਆ ਬਸ ਕਮੇਟੀ ਬਣੀ ਹੈ, ਗਿਆਰਾਂ ਬੰਦੇ।
ਠੀਕ ਹੈ। ਇਹ ਨੇ ਸਾਡੇ ਮੈਂ ਆਪਣਾ ਪ੍ਰਦੀਪ ਕੁਮਾਰ ਜੀ, ਜਿਹੜੇ ਕਿ ਚੂਹੜਪੁਰ ਪਿੰਡ ਤੋਂ, ਇਹਨਾਂ ਨੇ ਆਪਣੇ ਪੂਰੇ ਜਿਹੜੀ ਕਿ ਜੋ ਪੰਚਾਇਤ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਵੀ ਧੱਕੇਸ਼ਾਹੀ ਹੁੰਦੀ ਆ ਰਹੀ ਆ, ਉਹਨਾਂ ਬਾਰੇ ਆਪਣਾ ਪੱਖ ਰੱਖਿਆ ਤੇ।